ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵਾਰਡ ਨੰਬਰ ਚੁਤਾਲੀ ਤੋਂ ਦੀਪਕ ਰਾਜੂ, ਜਿਨ੍ਹਾਂ ਨੇ ਦਿਨ ਰਾਤ ਆਮ ਆਦਮੀ ਪਾਰਟੀ ਦੇ ਲਈ ਕੰਮ ਕੀਤਾ, ਪਰ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਨਹੀਂ ਮਿਲੀ, ਜਿਸ ਸਦਕਾ ਦੀਪਕ ਰਾਜੂ ਅਤੇ ਸੁਖਦੇਵ ਸਿੰਘ ਠਰੂ ਨੇ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਗੁਰਦੁਆਰਾ ਭਾਈ ਮਨੀ ਸਿੰਘ ਜੀ ਵਿਖੇ ਮੱਥਾ ਟੇਕਿਆ ਅਤੇ ਵਾਰਡ ਨੰਬਰ ਚੁਤਾਲੀ ਤੋਂ ਆਜ਼ਾਦ ਉਮੀਦਵਾਰ ਵਜੋਂ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਐਸਡੀਐਮ ਵਨ ਦੇ ਦਫ਼ਤਰ ਦੇ ਲਈ ਰਵਾਨਾ ਹੋਏ। ਇਲਾਕਾ ਨਿਵਾਸੀਆਂ ਦਾ ਭਰਪੂਰ ਸਾਥ ਦੀਪਕ ਰਾਜੂ ਅਤੇ ਸੁਖਦੇਵ ਸਿੰਘ ਨੂੰ ਮਿਲਿਆ ਅਤੇ ਦੀਪਕ ਰਾਜੂ ਅਤੇ ਸੁਖਦੇਵ ਸਿੰਘ ਦਾ ਕਹਿਣਾ ਹੈ ਕਿ ਦਿਨ ਰਾਤ ਸੇਵਾ ਕਰਨ ਵਾਲੇ ਮਿਹਨਤੀ ਆਗੂਆਂ ਨੂੰ ਟਿਕਟ ਨਹੀਂ ਦਿੱਤੀ ਗਈ ਅਤੇ ਦੀਪਕ ਰਾਜੂ ਅਤੇ ਸੁਖਦੇਵ ਸਿੰਘ ਨੇ ਆਮ ਆਦਮੀ ਪਾਰਟੀ ਨਾਲ ਨਾਰਾਜ਼ਗੀ ਜ਼ਾਹਰ ਕੀਤੀ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਚੜ੍ਹ ਕੇ ਸਾਡਾ ਸਾਥ ਦੇਣ ਤਾਂ ਜੋ ਲੋਕਾਂ ਦੇ ਕੰਮਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਪੂਰਾ ਕਰਵਾ ਸਕੀਏ। ਦੀਪਕ ਰਾਜੂ ਨੇ ਕਿਹਾ ਕਿ ਐਮਐਲਏ ਡਾਕਟਰ ਨਿੱਝਰ ਨੇ ਸਾਡੇ ਨਾਲ ਧੱਕਾ ਕੀਤਾ ਹੈ, ਉਹਨਾਂ ਨੂੰ ਸਾਡੀ ਮਿਹਨਤ ਨਜ਼ਰ ਨਹੀਂ ਆਈ। ਇਸ ਮੌਕੇ ਵੱਡੀ ਗਿਣਤੀ ਵਿੱਚ ਵਾਰਡ ਨੰਬਰ ਚੁਤਾਲੀ ਦੇ ਵਾਸੀਆਂ ਨੇ ਦੀਪਕ ਰਾਜੂ ਦੇ ਨਾਲ ਸਹਿਮਤੀ ਜਤਾਈ ਅਤੇ ਉਹਨਾਂ ਦਾ ਸਾਥ ਦਿੱਤਾ ਅਤੇ ਨਾਮਜ਼ਦਗੀ ਪੱਤਰ ਭਰਨ ਦੇ ਲਈ ਉਹਨਾਂ ਦੇ ਨਾਲ ਰਵਾਨਾ ਹੋਏ। ਹਾਂਜੀ ਦੀਪਕ ਰਾਜੂ ਜੀ, ਤੁਸੀਂ ਐਜ਼ ਏ ਆਜ਼ਾਦ ਉਮੀਦਵਾਰ ਅੱਜ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਨਤਮਸਤਕ ਹੋਣ ਤੋਂ ਬਾਅਦ ਆਪਣੇ ਕਾਗਜ਼ ਭਰਨ ਚੱਲੇ ਜੇ, ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਮੈਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਗ੍ਰੰਥ ਸਾਹਿਬ ਜੀ ਦਾ ਜਿਹਨਾਂ ਦਾ ਆਸਰਾ ਲੈਣ ਲਈ ਇੱਥੇ ਆਏ ਆ, ਉਹਨਾਂ ਦਾ ਆਸਰਾ ਲੈ ਕੇ ਇਹ ਆਗਾਜ਼ ਕਰਨ ਲੱਗੇ ਜੀ, ਆਜ਼ਾਦ ਉਮੀਦਵਾਰ ਕਾਗਜ਼ ਭਰਨ ਲੱਗੇ ਆ। ਮੈਂ ਆਸ ਕਰਦਾ ਵੀ ਜਿਸ ਤਰ੍ਹਾਂ ਅੱਗੇ ਮੁਹੱਲਾ ਮੇਰਾ ਸਾਥ ਦਿੰਦਾ ਆਇਆ, ਹੁਣ ਵੀ ਸਾਥ ਦੇਗਾ। ਪਰ ਵੇਖੋ ਜੀ, ਜਨਤਾ ਦੇ ਵਿੱਚ ਰਹਿ ਕੇ ਅੱਗੇ ਜਿੰਨੇ ਅਸੀਂ ਕੰਮ ਕਰਾਏ, ਜਨਤਾ ਰਹਿ ਕੇ ਵਿੱਚ ਕਰਾਏ ਆ। ਜਨਤਾ ਨੂੰ ਵੀ ਪਤਾ ਕਿ ਕਿੰਨੇ ਮਿਹਨਤ ਕੀਤੀ ਆ, ਪਰ ਇੱਕ ਬਾਹਰੋਂ ਕੈਂਡੀਡੇਟ ਲਿਆ ਕੇ ਉੱਤੇ ਉੱਤੇ ਬਿਠਾ ਦੇਣਗੇ, ਅਸੀਂ ਮਨਜ਼ੂਰ ਨਹੀਂ ਕਰਾਂਗੇ। ਅਸੀਂ ਆਜ਼ਾਦ ਤੌਰ 'ਤੇ ਇੱਕ ਵਾਰ ਜਿੱਤ ਕੇ ਦਿਖਾ ਦਾਂਗੇ ਕਿ ਬੰਦੇ ਦੀ ਵੈਲਿਊ ਕੀ ਹੁੰਦੀ ਆ। ਜਿਹੜਾ ਪਾਰਟੀ ਨੇ ਇਗਨੋਰ ਕੀਤਾ, ਨੂੰ ਪਤਾ ਲੱਗੇ ਪਾਰਟੀ ਵੈਲਿਊ ਕੀ ਹੁੰਦੀ ਬੰਦੇ ਦੀ।
ਰਾਜੂ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਲਈ ਦਿਨ ਰਾਤ ਇੱਕ ਕੀਤਾ ਤੇ ਲੋਕਾਂ ਵਿੱਚ ਵਿਚਰੇ ਤੇ ਕਈ ਲੋਕਾਂ ਦੇ ਕੰਮ ਵੀ ਕਰਵਾਏ।
ਉਹ ਮੈਂ ਤੁਹਾਨੂੰ ਕਹਿ ਰਿਹਾ,
ਕੀ ਕਾਰਨ ਰਹਿ ਗਏ ਨੇ ਜਿਹਦੇ ਕਾਰਨ ਤੁਹਾਨੂੰ ਜਿਹੜਾ ਆ ਆਮ ਆਦਮੀ ਪਾਰਟੀ ਵੱਲੋਂ ਟਿਕਟ ਨਹੀਂ ਮਿਲੀ?
ਇਹ ਤੇ ਡਾਕਟਰ ਸਾਹਿਬ ਨੂੰ ਪਤਾ ਕੀ ਕਾਰਨ ਰਹਿ ਗਏ ਆ। ਮੈਂ ਤੇ ਮਿਹਨਤ ਵੱਲੋਂ ਕੋਈ ਕਸਰ ਨਹੀਂ ਛੱਡੀ, ਮੁਹੱਲੇ ਨੂੰ ਪਤਾ, ਡਾਕਟਰ ਸਾਹਿਬ ਨੂੰ ਖੁਦ ਪਤਾ। ਪਰ ਉਹ ਇਹਨਾਂ ਦੇ ਹੁਣ ਦਿਮਾਗ 'ਚ ਕੀ ਆਇਆ, ਕਿਸ ਤਰ੍ਹਾਂ ਟਿਕਟਾਂ ਕੀ, ਇਹਨਾਂ ਨੂੰ ਪਤਾ। ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ ਇਹਦੇ ਬਾਰੇ, ਪਰ ਮੈਂ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਸਾਨੂੰ ਵਰਕਰ ਨੂੰ ਨਿਮਾਣੇ ਨੂੰ ਕਿਸੇ ਜਾਂ ਸੁਖਦੇਵ ਜੀ ਜਾਂ ਮੈਨੂੰ ਦੇ ਦਿੰਦੇ ਟਿਕਟ, ਅਸੀਂ ਇੱਕ ਮਿੰਟ ਨਹੀਂ ਕਿਸੇ ਜਿਹਾ ਸਟੈਪ ਚੁੱਕਣੇ, ਪਰ ਤੁਸੀਂ ਮਜਬੂਰਨ ਸਾਨੂੰ ਕੀਤਾ ਕਿ ਸਟੈਪ ਚੁੱਕਣ ਲਈ। ਅਸੀਂ ਨਹੀਂ ਚਾਹੁੰਦੇ ਸੀ ਕਿ ਮੈਂ ਆਜ਼ਾਦ ਕਰੀਏ ਕਰੀਏ ਲੜੀਏ, ਪਰ ਤੁਸੀਂ ਜਦੋਂ ਕਿ ਬੱਚਾ ਇਗਨੋਰ ਹੀ ਕਰਤਾ ਸਾਰੇ।
ਕੀ ਆਮ ਆਦਮੀ ਪਾਰਟੀ ਦੇ ਜੋ ਇਹ ਫੈਸਲਾ ਲਿਆ ਗਿਆ, ਕੀ ਸਹਿਮਤ ਹੋ ਉਸ ਫੈਸਲੇ ਦੇ ਨਾਲ?
ਨਹੀਂ, ਬਿਲਕੁਲ ਸਹਿਮਤ ਨਹੀਂ। ਜਿਹੜਾ ਬਾਹਰੋਂ ਕੈਂਡੀਡੇਟ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਆ, ਕਿਉਂਕਿ ਇੱਕ ਅਸੀਂ ਮਿਹਨਤ ਦੇ ਉੱਤੇ ਕਿ ਬੰਦਾ ਬਿਠਾ ਲੋਗੇ ਕਿ ਉਹ ਅੱਗੋਂ ਕਹੇਗਾ ਬੰਦਾ ਕਿ ਤੁਸੀਂ ਤੁਹਾਡੀ ਮਿਹਨਤ ਤੇ ਤੁਸੀਂ ਮਿਹਨਤ ਕੀਤੀ, ਫਿਰ ਉਹ ਬੰਦੇ ਨੂੰ ਕਿਉਂ ਲਿਆਂਦਾ ਗਿਆ ਅਸੀਂ ਮਿਹਨਤ ਕੀਤੀ ਤੇ? ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਅਸੀਂ ਮੁਹੱਲੇ ਦੇ ਨਾਲ ਤੁਰੇ ਆ, ਮੁਹੱਲਾ ਸਾਡੇ ਨਾਲ ਤੁਰਿਆ। ਤੁਹਾਨੂੰ ਪਤਾ ਵੀ ਲੱਗ ਜੂਗਾ ਜਦੋਂ ਅਸੀਂ ਵਿਕਟਰੀ ਸਾਈਨ ਕਰਾਂਗੇ, ਜਦੋਂ ਜਿੱਤ ਤੋਂ ਬਾਅਦ। ਤੇ ਅਸੀਂ ਇਹੋ ਰਿਕੁਐਸਟ ਕਰਦੇ ਆ ਆਪਣੇ ਮੁਹੱਲਾ ਵਾਸੀ ਨੂੰ, ਵੋਟਰ ਸਪੋਰਟਰਾਂ ਨੂੰ ਕਿ ਇਸ ਨਿਮਾਣੇ ਜਿਹੇ ਨੂੰ ਪੂਰਾ ਸਾਥ ਦਈਏ, ਇਹਨੂੰ ਵੱਡੀ ਜੀਤ ਨਾਲ ਲੀਡ ਨਾਲ ਜਿਤਾਈਏ, ਤਾਂ ਜੋ ਤੁਹਾਡੇ ਕੰਮ ਜਿਹੜੇ ਪੈਂਡਿੰਗ ਰਹਿ ਗਏ ਮੈਂ ਕੰਮ ਕਰਾ ਸਕਾਂ। ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਵਾਰਡ ਨੰਬਰ ਚੁਤਾਲੀ ਤੋਂ ਤੁਸੀਂ ਐਜ਼ ਏ ਆਜ਼ਾਦ ਉਮੀਦਵਾਰ ਦੀ ਨਾਮਜ਼ਦਗੀ ਭਰਨ ਦੇ ਲਈ ਤੁਸੀਂ ਅੱਜ ਜਾ ਰਹੇ ਹੋ ਤੇ
ਮੈਂ ਸੁਖਦੇਵ ਸਿੰਘ, ਵਾਰਡ ਨੰਬਰ ਚੁਤਾਲੀ ਦਾ ਵਸਨੀਕ ਹਾਂ ਤੇ ਪਾਰਟੀ ਨੇ ਸਾਨੂੰ ਟਿਕਟ ਨਹੀਂ ਦਿੱਤੀ, ਇਸ ਲਈ ਅਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਕਾ- ਕਾਗਜ਼ ਭਰਨ ਜਾ ਰਹੇ ਹਾਂ। ਅਸੀਂ ਆਜ਼ਾਦ ਲੜਨੀ ਤੇ ਨਹੀਂ ਸੀ ਚਾਹੁੰਦੇ, ਕਿਉਂਕਿ ਪਾਰਟੀ ਤੇ ਦੋ ਹਜ਼ਾਰ ਬਾਰਾਂ ਤੋਂ ਅਸੀਂ ਜੁੜੇ ਹਾਂ, ਪਰ ਡਾਕਟਰ ਸਾਹਿਬ ਨੇ ਸਾਨੂੰ ਮਜਬੂਰ ਕਰਤਾ ਆਜ਼ਾਦ ਲੜਨ ਤੇ। ਤਾਂ ਅਸੀਂ ਮੁਹੱਲਾ ਸਾਡੇ ਨਾਲ ਆ, ਸਾਰਾ ਵਾਰਡ ਸਾਡੇ ਨਾਲ ਆ। ਆ ਤੁਸੀਂ ਵੇਖ ਹੀ ਲਿਆ ਪਿੱਛੇ ਇਹ ਕਿਸ ਤਰ੍ਹਾਂ ਗੱਡੀਆਂ ਦਾ ਕਾਫਲਾ ਤੇ ਸਕੂਟਰ ਮੋਟਰਸਾਈਕਲ ਦਾ ਕਾਫਲਾ ਸਾਡੇ ਨਾਲ ਤੁਰਿਆ ਆਉਂਦਾ ਵਾ। ਇਹ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਦੇਣਗੇ ਤੇ ਅਸੀਂ ਚੋਣ ਜਿੱਤਾਂਗੇ ਤੇ ਜਿੱਤ ਕੇ ਆਪਣੀ ਗਾਂਹ ਤੋਂ ਫਿਰ ਰਣਨੀਤੀ ਬਣਾਵਾਂਗੇ ਜਿਸ ਤਰ੍ਹਾਂ ਬਣਨੀ।
ਵਾਰਡ ਵਾਸੀਆਂ ਦੇ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵਾਰਡ ਵਾਸੀਆਂ ਦੀ ਤੇ ਅਸੀਂ ਦੋ ਹਜ਼ਾਰ ਬਾਰਾਂ ਤੱਕ ਹੀ ਸੇਵਾ ਕਰਨ ਰਹੇ ਹਾਂ ਜੀ, ਤੇ ਹੋਰ ਵੀ ਜੇ ਸਾਡੇ ਕੋਲ ਪਾਵਰ ਆ ਗਈ ਤੇ ਹੋਰ ਵੱਧ ਤੋਂ ਵੱਧ ਸੇਵਾ ਕਰਾਂਗੇ ਇਹਨਾਂ ਦੀ। ਜੋ ਕੰਮ ਰਹਿ ਗਏ ਉਹ ਅਧੂਰੇ, ਉਹ ਪੂਰੇ ਕਰਾਂਗੇ।